ਪਾਤਸ਼ਾਹ ਨੇ ਸਾਨੂੰ ਬਹੁਤ ਬੇਅੰਤ ਚੀਜ਼ਾਂ ਬਖਸ਼ੀਆਂ ਨੇ, ਜਿਸ ਕਰਕੇ ਮਾਲਕ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਆਉਣ ਦਾ ਜ਼ਿਕਰ ਕੀਤਾ। ਜੋ ਅਸੀਂ ਮਾਲਕ ਦੇ ਕੋਲੋਂ ਮੰਗਦੇ ਹਾਂ, ਮਾਲਕ ਝੋਲੀਆਂ ਭਰ ਦਿੰਦਾ ਏ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਸੁੱਖ ਲੈਣ ਵਾਸਤੇ ਵੀ ਰੱਬ ਦੀ ਭਗਤੀ ਕਰਨੀ ਪੈਂਦੀ ਹੈ ਭਾਈ। ਜਿਵੇਂ ਸੂਈ ਦੇ ਨਾਲ ਅਸੀਂ ਉਸ ਦੇ ਵਿੱਚ ਧਾਗਾ ਪਾਣੇ ਆ, ਕੋਈ ਬਸਤਰ ਨੂੰ ਸੀਂਦੇ ਆ, ਇੰਨਾ ਕੁ ਧਿਆਨ ਹੋਣਾ ਚਾਹੀਦਾ ਜਦੋਂ ਕੋਈ ਵੀ ਉਹ ਸੂਈ ਦੇ ਵਿੱਚ ਧਾਗਾ ਪਾਣੇ ਆ ਤੇ ਨਿਗਾਹ ਕਿਧਰੇ ਨਹੀਂ ਜਾਂਦੀ। ਜੇ ਅਸੀਂ ਉਸ ਧਾਗਾ ਪਾਉਣ ਵੇਲੇ ਅਸੀਂ ਨਿਗਾਹ ਨੂੰ ਕਿਸੇ ਹੋਰ ਪਾਸੇ ਵੇਖ ਲਈਏ ਤੇ ਉਹ ਧਾਗਾ ਨਹੀਂ ਪਾਇਆ ਜਾਣਾ। ਇਸੇ ਤਰ੍ਹਾਂ ਜੀਵਨ ਹੈ, ਜੇ ਅਸੀਂ ਦੋ ਇੱਕ ਮਿੰਟ ਦੇ ਵੀ ਘੁਸ ਗਏ ਤੇ ਸਾਡੀ ਉਸ ਪਾਵਨ ਬਾਣੀ ਨਾਲ, ਉਸ ਮਾਲਕ ਨਾਲ ਬਿਰਤੀ ਨਹੀਂ ਲੱਗ ਸਕਦੀ, ਤੇ ਉਹ ਜਿਹੜਾ ਧਾਗਾ ਹੈ ਅਨਸੀਤਾ ਬਸਤਰ ਬਣ ਜਾਂਦਾ ਹੈ। ਇਸੇ ਤਰ੍ਹਾਂ ਇਹ ਜੀਵਨ ਹੈ, ਇਹ ਵੀ ਅੰਨ ਬਸਤਰ ਹੈ, ਅੰਨ ਕੱਪੜਾ ਹੈ। ਇਹਨੂੰ ਮਾਲਕ ਦੀ ਪਰੋਏ ਹੋਏ ਧਾਗੇ ਦੇ ਵਾਂਗ ਉਸ ਮਾਲਾਂ ਦੇ ਨਾਲ ਜੋੜ ਕੇ ਇਹ ਸਿਮਰਨ ਕਰਾਂਗੇ ਤੇ ਇਹ ਬਸਤਰ ਬਣ ਜਾਏਗਾ। ਤੇ ਪਾਤਸ਼ਾਹ ਕਹਿੰਦੇ ਨੇ, ਸੰਤੋ ਰਾਮ ਨਾਮ ਨਿਸਤਰੀਐ ਊਠਤ ਬੈਠਤ ਹਰ ਹਰ ਧਿਆਈ। ਉੱਠਦਿਆਂ ਬਹਿੰਦਿਆਂ ਰੱਬ ਦਾ ਨਾਮ ਧਿਆਇਆ ਕਰੋ। ਜਦੋਂ ਰੱਬ ਦਾ ਨਾਮ ਧਿਆਵਾਂਗੇ ਤੇ ਮਾਲਕ ਸਾਡੇ ਇਸ ਜੀਵਨ ਨੂੰ ਪਵਿੱਤਰ ਬਣਾ ਦੇਗਾ। ਸਤਿਗੁਰੂ ਜੀ ਬਾਣੀ 'ਚ ਤੇ ਫਰਮਾਨ ਬਹੁਤ ਕਰਦੇ ਆ, ਪਰ ਮੰਨਦੇ ਨਹੀਂ ਆ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛਾ ਪਛਤਾਏ। ਕਹਿੰਦੇ ਨੇ ਕਦੇ ਵੀ ਕਿਸੇ ਨਾਲ ਪਿਆਰ ਕਰਨਾ ਤੇ ਸਿਰਫ ਬਾਣੀ ਬਾਣੀ ਦੇ ਨਾਲ ਪਿਆਰ ਕਰਿਆ ਜੇ, ਜਿਹੜੀ ਦਰਗਾਹ ਤੱਕ ਤੁਹਾਡਾ ਸਾਥ ਦੇ ਦੇਵੇ। ਆਪਾਂ ਸਹਿਮਤ ਹਾਂ ਪੈਸਿਆਂ, ਧੇਲਿਆਂ, ਕੋਠੀਆਂ, ਮਹਿਲਾਂ ਦੇ ਨਾਲ। ਉਹ ਸਹੀ ਕਿਸੇ ਨੇ ਕਿਹਾ ਸੀ ਕਵੀ ਨੇ ਭਾਈ, ਸਮਾਂ ਆ ਜਾਏ ਨਾ ਤੇ ਵੱਡੇ ਵੱਡੇ ਚਟਾਨ ਵੀ ਗੁਰਮੁਖ ਪਿਆਰੋ ਪਾਣੀ ਖਿੱਚ ਕੇ ਲੈ ਆਂਦਾ।
ਸਮਾਂ ਬਣ ਗਿਆ ਏ। ਪਿੱਛੋਂ ਵੇਖੋ ਕਿੰਨੇ ਸਕੂਹ ਦੇ ਨਾਲ ਪਾਣੀ ਆਉਂਦਾ ਹੈ। ਸਾਡੇ ਘਰਾਂ ਦੇ ਘਰ, ਫਸਲਾਂ ਦੇ ਫਸਲਾਂ ਤਬਾਹ ਹੋ ਗਈਆਂ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਉਹ ਪਰਮਾਤਮਾ ਤੋਂ ਬਲਿਹਾਰੇ ਜਾਈਏ, ਉਹਦੇ ਰੰਗ ਦਾ ਕੋਈ ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ। ਉਹ ਚਾਹੇ ਤੇ ਇੱਕ ਮਿੰਟ 'ਚ ਦਰਿਆ ਸਰਕਾ ਵੀ ਸਕਦਾ ਤੇ ਚਾਹੇ ਤੇ ਛੱਲਾਂ ਦੇ ਛੱਲਾਂ, ਪਿੰਡਾਂ ਦੇ ਪਿੰਡ, ਫਸਲਾਂ ਦੇ ਫਸਲਾਂ ਤਬਾਹ ਕਰ ਸਕਦਾ। ਉਹ ਕੁਦਰਤ ਹੈ ਭਾਈ, ਉਹ ਪਰਮਾਤਮਾ ਹੈ। ਅਸੀਂ ਪਰਮਾਤਮਾ ਦੇ ਭੇਜੇ ਹੋਏ ਸਾਰੇ ਜੀਵ ਜੰਤੂਆਂ, ਜਿਨ੍ਹਾਂ 'ਚ ਸਿਆਣਪ ਵਾਲਾ ਇੱਕ ਮਨੁੱਖ ਹੈ, ਜਿਸ ਨੇ ਬੇਅੰਤ ਚੀਜ਼ਾਂ ਬਣਾਈਆਂ ਨੇ, ਉਹੀ ਇਨਸਾਨ ਹੈ ਜਿਹਨੇ ਗੁਰਮੁਖ ਪਿਆਰ ਐਰੋਪਲੇਨ ਬਣਾਤੀ, ਉੱਡਣ ਵਾਲਾ ਸ਼ਿਪ ਬਣਾਤਾ, ਪਾਣੀ 'ਚ ਗੁਰਮੁਖ ਪਿਆਰਿਓ ਸਫ਼ਰ ਕਰਨ ਵਾਲਾ। ਕਿੰਨਾ ਨਿੱਗਰ ਲੋਹਾ ਲੱਗਾ। ਅੱਜ ਤੁਸੀਂ ਘਰ ਦੇ ਵਿੱਚ ਲੋਹਾ ਸੱਟ ਦਿਓ, ਜਾਂ ਪੰਜ ਕਿਲੋ ਜਾਂ ਤਿੰਨ ਕਿਲੋ, ਡੁੱਬ ਜਾਂਦਾ ਕਿ ਨਹੀਂ? ਸਮੁੰਦਰ ਦੇ ਵਿੱਚ ਸ਼ਿਪ ਚੱਲਦਾ, ਕਿੰਨੇ ਗੁਰਮੁਖ ਪਿਆਰਿਓ ਸੈਂਕੜੇ ਐਂਕੜਿਆਂ ਦਾ ਉਹ ਭਾਰਾ ਹੁੰਦਾ ਹੈ, ਕਦੇ ਡੁੱਬਿਆ ਨਹੀਂ। ਬਣਾਉਣ ਵਾਲੇ ਨੇ ਖੋਜ ਕਿੰਨੀ ਤਗੜੀ ਕੀਤੀ। ਉਹ ਕਈ ਵਾਰੀ ਪਾਣੀ ਹੁੰਦਾ ਹੈ, ਸੁੱਕ ਜਾਂਦਾ ਹੈ ਦਰਿਆਵਾਂ ਦਾ, ਤੇ ਸਮਾਂ ਬਣ ਤੇ ਗੁਰਮੁਖ ਪਿਆਰਿਓ ਬੰਨਾਂ ਦੇ ਬੰਨ ਤੋੜ ਦਿੰਦਾ, ਫਸਲਾਂ ਤਬਾਹ ਕਰ ਦਿੰਦਾ। ਅਸੀਂ ਮਾਰਦੇ ਹਾਂ, ਭੁੱਬਾਂ ਮਾਰ ਕੇ ਰੋਂਦੇ ਹਾਂ ਕਿ ਲੱਖਾਂ ਦਾ ਨੁਕਸਾਨ ਹੋ ਗਿਆ, ਪਰ ਪਰਮਾਤਮਾ ਨੂੰ ਵੀ ਸੋਚਣਾ ਚਾਹੀਦਾ। ਪਰ ਇਨਸਾਨ ਪਰਮਾਤਮਾ ਤੋਂ ਦੂਰ ਤੇ ਪਰਮਾਤਮਾ ਇਨਸਾਨ ਤੋਂ ਦੂਰ ਹੋ ਗਿਆ। ਉਹ ਘਾਟੇ ਵਾਧੇ ਸਾਡੇ ਜ਼ਿੰਦਗੀ ਦੇ ਸਾਡੇ ਹਿੱਸੇ ਆ ਗਏ ਨੇ ਭਾਈ। ਅਨ ਦਿਨ ਸੋ ਕ੍ਰਿਤ ਕਰੀਏ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਈ। ਜਿਨ੍ਹਾਂ ਨੇ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ, ਵੱਡੇ ਭਾਗਾਂ ਵਾਲੇ ਬਣ ਗਏ। ਕਹਿੰਦੇ ਨੇ ਸੰਤਾਂ ਦਾ ਬਚਨ ਜਿੱਥੇ ਹੋ ਜਾਏ ਉਹ ਅਟਲ ਰਿਹਾ ਏ। ਇਹ ਨਹੀਂ ਹੋਇਆ ਕਿ ਜ਼ਮੀਨ ਬੰਜਰ ਉਪਜਾਊ ਨਾ ਹੋਵੇ, ਤੇ ਗੁਰਮੁਖ ਪਿਆਰਿਓ ਸਮਾਂ ਬਣ ਜੇ ਤੇ ਜ਼ਮੀਨ ਉਪਜਾਊ ਵੀ ਬੰਜਰ ਹੋ ਜਾਂਦੀ ਏ। ਐਸੇ ਤਰ੍ਹਾਂ ਜੀਵਨ ਹਰਿਆ ਭਰਿਆ, ਜਦੋਂ ਰੱਬ ਤੋਂ ਮੁਖ ਮੋੜ ਲੈਂਦਾ ਤੇ ਰੱਬ ਫਿਰ ਗੁਰਮੁਖ ਪਿਆਰਿਓ ਇਨਸਾਨ ਰੱਬ ਤੋਂ ਤੇ ਜੱਗ ਤੋਂ ਟੁੱਟਿਆ ਤੇ ਫਿਰ ਦੁੱਖਾਂ ਦਾ ਭਾਗੀ ਬਣ ਜਾਂਦਾ ਹੈ।
ਉਸ ਬੰਦੇ ਦੇ ਅੰਦਰੋਂ ਸੁੱਖ ਜਿਹੜਾ ਸੀ ਉਹ ਮੁੱਕ ਗਿਆ ਹੈ। ਬੰਦਾ ਸਾਰੀ ਉਮਰਾਂ ਦੁੱਖ ਦਾ ਭਾਗੀ ਬਣਿਆ ਰਹਿੰਦਾ, ਕਦੇ ਉਸ ਮੋੜ ਤੇ ਖੜਿਆ, ਕਦੇ ਉਸ ਰਸਤੇ ਤੇ ਖੜਿਆ, ਉਹਨੂੰ ਰਸਤਾ ਕੋਈ ਸੱਚੇ ਮਾਰਗ ਵਾਲਾ ਦਿਸਦਾ ਨਹੀਂ ਪਿਆ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ, ਸੱਚਾ ਮਾਰਗ ਦਾ ਰਸਤਾ ਨਹੀਂ ਉਹਨੂੰ ਦਿਸ ਰਿਹਾ ਕਿ ਮੈਂ ਕਿਸ ਰਸਤੇ ਤੇ ਜਾ ਕੇ ਰੱਬ ਦਾ ਸ਼ੁਕਰ ਸ਼ੁਕਰਾਨਾ, ਤੁੱਠ ਸ਼ੁਕਰ ਸ਼ੁਕਰਾਨਾ ਕਰਾਂ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਮਾਲਕਾ ਮੈਨੂੰ ਹਰਿਆਂ ਭਰਿਆਂ ਚੋਂ ਕਰ ਦੇ। ਪਰ ਇਸ ਕਰਕੇ ਇਨਸਾਨ ਥੋੜਾ ਜਿਹਾ ਪਰਮਾਤਮਾ ਤੋਂ ਦੂਰ ਹੋ ਚੁੱਕਿਆ ਹੈ, ਕਿਉਂਕਿ ਉਸ ਕੋਲੋਂ ਬਾਣੀ ਬਾਣਾ ਨਹੀਂ ਰਹਿ ਗਿਆ। ਜਿਸ ਕੋਲ ਗੁਰਮੁਖ ਪਿਆਰਿਓ ਬਾਣੀ ਹੈ, ਮਾਲਕ ਕਹਿੰਦਾ ਉਹਦੇ ਕੋਲ ਬੇਅੰਤ ਖਜ਼ਾਨਾ ਹੈ। ਤੇ ਸਤਿਗੁਰੂ ਜੀ ਵੀ ਫਰਮਾਨ ਕਰਦੇ ਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ। ਜੋ ਧੁਰੋਂ ਲਿਖਿਆ ਹੋਇਆ ਸਾਡੀ ਝੋਲੀ ਮਾਲਕ ਰੰਗ ਭਾਗ ਲਾ ਦੇਵੇ, ਉਹਨੂੰ ਕੋਈ ਮਿਟਾ ਨਹੀਂ ਸਕਦਾ। ਉਹ ਗੱਲ ਵੱਖਰੀ ਏ। ਆਸਾ ਦੀ ਵਾਰ ਸੱਚ ਜੈਤਸਰੀ ਦੀ ਵਾਰ 'ਚ ਅਸੀਂ ਪੜ੍ਹਦੇ ਹਾਂ, ਜਦੋਂ ਮਹਾਰਾਜ ਦੀ ਮੱਧ ਦੀ ਬਾਣੀ ਹੁੰਦੀ ਹੈ, ਮਹਾਰਾਜ ਜੀ ਜ਼ਿਕਰ ਕਰਦੇ ਨੇ ਉਹਨਾਂ ਦੇ ਵਿੱਚ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਪਿੰਨਾ। ਜਿਹਨੇ ਚੌਥੇ ਪਹਿਰ ਦਾ ਕੁੰਡਾ ਮਾਲਕ ਦੇ ਘਰ ਦਾ ਖੜਕਾਤਾ, ਉਹ ਸੰਸਾਰ ਦੇ ਵਿੱਚ, ਇਸ ਜਗਤ ਦੇ ਵਿੱਚ ਰਾਜਾ ਧੰਨ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ ਸੰਮਣ ਮੂਸਨ ਨੂੰ ਕਿਹਾ ਸੀ। ਅਸੀਂ ਚੌਥੇ ਪਹਿਰ 'ਚ ਆ ਕੇ ਰੱਬ ਦੀ ਭਗਤੀ ਬਾਣੀ ਨਹੀਂ ਪੜ੍ਹਦੇ ਹਾਂ, ਅਸੀਂ ਰਾਜੇ ਨਹੀਂ ਬਣ ਸਕਦੇ ਹਾਂ, ਅਸੀਂ ਰਾਜੇ ਨਹੀਂ ਬਣਦੇ ਹਾਂ। ਗੁਰੂ ਨਾਨਕ ਦੇ ਘਰ ਆ ਕੇ ਉਹਦੇ ਭਿਖਾਰੀ ਬਣ ਜੋ, ਮੰਗਿਓ ਜੇ ਸੱਚੇ ਪਾਤਸ਼ਾਹ, ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ। ਇਹੋ ਹੀ ਕੁਝ ਮੰਗਿਆ ਜੇ ਨਾਨਕ ਦੇ ਘਰ ਆ ਕੇ, ਇਹ ਨਾ ਮੰਗਿਆ ਜੇ ਚੰਗਾ ਸੋਹਣਾ ਰੰਗ ਰੂਪ ਸੋਹਣੇ ਕੱਪੜੇ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਇਹ ਚੀਜ਼ਾਂ ਇੱਥੇ ਰਹਿ ਜਾਣਗੀਆਂ ਜੀ। ਤੇ ਮਾਲਕ ਕੋਲ ਉਹ ਮੰਗਿਆ ਜੇ ਜਿਹੜਾ ਤੁਹਾਡੇ ਨਾਲ ਦਰਗਾਹ ਤੱਕ ਜਾਵੇ। ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹਿ ਮਿਟਾਓ, ਕਿਨਕਾ ਜਿਸ ਜੀਵ ਸਾਵਾ ਤਾਂ ਕੀ ਮਹਿਮਾ ਗਣੀ ਨਾ। ਇੱਕ ਵੀ ਤੁਹਾਡੇ ਪ੍ਰੇਮੀਓ ਸਤ ਸੰਗਿਓ ਕਿਧਰੇ ਹਿਰਦੇ ਦੇ ਵਿੱਚ ਗੁਰੂ ਨਾਨਕ ਦੇ ਘਰ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੱਕ ਵੀ ਸ਼ਬਦ ਤੁਹਾਡੇ ਹਿਰਦੇ 'ਚ ਵਿਸਰ ਗਿਆ ਤੇ ਤੁਹਾਡਾ ਜੀਵਨ ਆਇਆ ਸਫਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।